ਨੀਂਦ ਨਾ ਵੇਖੇ ਬਿਸਤਰਾ ਤੇ ਭੁੱਖ ਨਾ ਵੇਖੇ ਮਾਸ ਮੌਤ ਨਾ ਵੇਖੇ ਉਮਰ ਨੂੰ ਤੇ ਇਸ਼ਕ ਨਾ ਵੇਖੇ ਜਾਤ ਇਹ ਹੀ ਇੱਕ ਘਟਨਾ ਸਾਹਮਣੇ ਆਈ ਪੋਏ ਹਲਕੇ ਦੇ ਦੀਨ ਪਿੰਡ ਪੁਲਾਹ ਵਿਖੇ ਪੁਲਾਹ ਵਿਖੇ ਇੱਕ ਔਰਤ ਨੇ ਆਪਣੇ ਪਤੀ ਨੂੰ ਰੋਟੀ ਦੇ ਵਿੱਚ ਜ਼ਰੀਲੀ ਚੀਜ਼ ਪਾਤੀ ਅਤੇ ਪਤੀ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਇਸ ਵਕਤ ਪਤੀ ਜੋ ਹੈ ਸਿਵਲ ਹਸਪੀਟਲ ਪਠਾਨਕੋਟ ਵਿੱਚ ਦਾਖਲ ਹੈ ਤੇ ਉਸ ਦੀ ਹਾਲਤ ਬਹੁਤ ਹੀ ਗੰਭੀਰ ਦੱਸੀ ਗਈ ਹੈ ਦੱਸਿਆ ਜਾਂਦਾ ਹੈ ਕਿ ਉਸ ਔਰਤ ਦਾ ਆਪਣੇ ਹੀ ਪਿੰਡ ਦੇ ਇੱਕ ਮਰਦ ਨਾਲ ਇੱਕ ਮੁੰਡੇ ਨਾਲ ਚੱਕਰ ਸੀ ਅਤੇ ਉਸ ਦੇ ਪਿੱਛੇ ਲੱਗ ਕੇ ਉਸ ਨੇ ਆਪਣੇ ਪਤੀ ਨੂੰ ਜ਼ਹਿਰੀਲੀ ਚੀਜ਼ ਦੇ ਦਿੱਤੀ ਅਤੇ ਉਸ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਆਓ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਘਰਦਿਆਂ ਦੇ ਨਾਲ ਅਤੇ ਚੌਕੀ ਇੰਚਾਰਜ ਬੰਬਾਰ ਨਾਲ ਕੀ ਕਾਰਵਾਈ ਕੀਤੀ ਹੈ ਬਣੇ ਰਹੋ ਸਾਡੇ ਚੈਨਲ ਆਰ ਕੇ ਇੰਡੀਆ ਨਿਊਜ਼ 24 ਨਾਲ ਚਨੰਦੇ ਵੀ ਕਿਹੜਾ ਪਿੰਡ ਮਾਦਾ ਪਲਾਜ ਮਾਦਾ ਕੀ ਗੱਲਬਾਤ ਹੋਈ ਹੈ ਮੁੰਡੇ ਨਾਲ ਗੱਲਬਾਤ ਕੀ ਹੋਈ ਹੈ ਮੁੰਡਾ ਮੇਰਾ ਬਾਹਰ ਸਭਸ ਕਰਦਾ ਹੈ ਇਹਦੇ ਵਿੱਚ ਬੀਐਸਐਫ ਹਿੱਟ ਤੇ ਉਹਦੀ ਘਰ ਦੀ ਵਿਆਹੀ ਗਈ ਜਿਹੜਾ ਸ਼ਾਦੀ ਹੋਈ ਹੀ ਤੇ ਉਹਦੇ ਜਿਹੜੀ ਘਰ ਦੀ ਸੀ ਨਾ ਉਹ ਕੁਛ ਲੜਦੀ ਰਹੀ ਉਹਦੇ ਨਾਲ ਪਿਆਰ ਨਹੀਂ ਕਰਦੀ ਰਹੀ ਤੇ ਜਦੋਂ ਉਹ ਬੜਾ ਕਰਦਾ ਸੀ ਜਦੋਂ ਫਿਰ ਉਹ ਉਸੇ ਕੁਛ ਗਲਤ ਚੇਹਰੇ ਤੇ ਚਲੀ ਪਈ ਤੇ ਮੇਰੇ ਮੁਰੇਗੀ ਥੋੜਾ ਪਿੰਡ ਦਾ ਮੁੰਡਾ ਸੀ ਤੇ ਉਹਦੇ ਨਾਲ ਚੱਕਰੀ ਸੀ ਉਹਦਾ ਤੇ ਮੇਰੇ ਪੁੱਤਰ ਕੀ ਪਤਾ ਨਹੀਂ ਕੀ ਗੱਲ ਹੋਈ ਅੰਦਰ ਕਿਚੌਣ ਕਿਸੀ ਲੱਗੀ ਰਸੋਈ ਚ ਗਈ ਐ ਉਹਨੂੰ ਮੈਂ ਕਹਿਆ ਮਾ ਤੁਸੀਂ ਲੜੋ ਨਹੀਂ ਤੁਸੀਂ ਬਾਹਰ ਜਾਓ ਤੁਹਾਡੇ ਡੈਨ ਨਾ ਪਾਣੀ ਲਾਏ ਦਾ ਬਾਹਰ ਜਾਓ ਤੁਸੀਂ ਤੇ ਜਾਓ ਤੁਸੀਂ ਨਿਕਲ ਜਾਓ ਇੱਥੋਂ ਤਾਂ ਖਿੰਜੋ ਨਾ ਉਹ ਬਾਹਰ ਚਲ ਗਿਆ ਫਿਰ ਉਹ ਥੋੜੇ ਟਾਈਮ ਬਾਅਦ ਕੋਈ ਆ ਗਿਆ ਤੇ ਆਏ ਤੇ ਆਈਏ ਤੇ ਫਿਰ ਉਹ ਇਹ ਰੋਟੀ ਭਾਈ ਦਿੱਤੀ ਸੀ ਰੋਟੀ ਪਾਈ ਤੇ ਰੋਟੀ ਪਾਈ ਆ ਤੇ ਪਿੱਛੇ ਪਤਾ ਨਹੀਂ ਇਹਨੇ ਕਿ ਪਾਈਤਾ ਹੈ ਤੇ ਇਹ ਰੋਟੀ ਪਾਈ ਹੈ ਜਿਹੇ ਲੈ ਅਸੀਂ ਦਿੱਤੀ ਹੈ ਤੇ ਥੋੜੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ ਤੇ ਇਹ ਇਹ ਨੜੀ ਹੈ ਇਹ ਨੜੀ ਹੀ ਹੈ ਤੇ ਬੱਚਾ ਮੇਰਾ ਲੇਟੇਰ ਹੋ ਗਿਆ ਸਾਡੇ ਬੱਚਾ ਮੇਰਾ ਮੇਰਾ ਬੱਚਾ ਵਜੀਆ ਮੇਰਾ ਸਭ ਕੁਝ ਠੀਕ ਸਾਡੇ ਨੂੰ ਲੱਗਦਾ ਕੋਈ ਜ਼ਹਿਰੀਲੀ ਚੀਜ਼ ਪਾ ਦਿੱਤੀ ਉਹ ਜਰੀਲੀ ਵੀ ਆਂ ਜਰੀਲੀ ਪਾ ਦਿੱਤੀ ਜਿਹੜਾ ਮੇਰਾ ਬੱਚਾ ਅਸਲ ਲੈ ਲੇ ਤੇ ਰੋ ਗਿਆ ਇੱਕ ਉਹਨੂੰ ਖਲਾਕੇ ਖਾਣਾ ਫੋਟੋ ਫੜ ਦੌੜ ਗਈ ਭੱਜ ਗਈ ਬਾਹਰ ਨੂੰ ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੀਟ ਵੀ ਦਿੱਤੀ ਆ ਥਾਣੇ ਆਂ ਬੋਲੇ ਜੀ ਕੀ ਕੀ ਮੰਗ ਕਰਦੇ ਤੁਸੀਂ ਅਸ ਮੰਗੇ ਉਹ ਕਰਨਿਆ ਕਿ ਸਾਨੂੰ ਨਿصاف ਚਾਹੀਦਾ ਜੋ ਵੀ ਮੂੜਾ ਜਿਹੜਾ ਸੀਗਾ ਉਸੀ ਨੇ ਉਸੇ ਪੂਰੀ ਸਜ਼ਾ ਨਹੀਂ ਚਾਹੀਦੀ ਜਿੰਨ ਮੇਰੇ ਬੱਚੇ ਕਨੇ ਇੰਨਾ ਵੱਡਾ ਧੋਖਾ ਕੀਤਾ ਮੇਰੇ ਘਰ ਦੀ ਬਰਬਾਦੀ ਕੀਤੀ ਕਿੰਨੇ ਬੱਚੇ ਚੜੀਦਾ ਹਾਂਗੇ ਰਹਿਣਾ ਕਿੰਨੇ ਬੱਚੇ ਨੇ ਮਾਦਾ ਦੇ ਬੇਟੇ ਨੇ ਬੇਟੇ ਦੇ ਇੱਕ ਬੇਟੀ ਇੱਕ ਬੱਚਾ ਇੱਕ ਕਾਕਾ ਇੱਕ ਗੁੜੀਆ ਹੈ ਇੱਕ ਲੜਕਾ ਹੈ ਕਿੰਨੇ ਸਾਲ ਦੇ ਹੈ ਲੜਕਾ ਹੁਣ 7ਵਾਂ ਸਾਲ ਚੜਿਆ ਸੀ ਤੇ ਉਜੜੀ ਲੜਕੀ ਅਸੀਂ ਪੰਜਵਾਂ ਲੱਗਿਆ ਵੋਇਜ਼ਿੰਗ ਦਾ ਕੀ ਕੇਸ ਹੈਗਾ ਮਿਤੀ 7 ਤਰੀਕ ਨੂੰ 7 7 24 ਨੂੰ ਪਤਾ ਲੱਗਾ ਕਿ ਪਿੰਡ ਪਲਾ ਦਾ ਅਸ਼ਵਨੀ ਕੁਮਾਰਾ ਜੋ ਬੀ ਐਸਪੀ ਨੌਕਰੀ ਕਰਦਾ ਉਹਦਾ ਤਲਾ ਮੇਰੀ ਪਿਓ ਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ ਉਹਦੇ ਨਾਮਿਲ ਕੇ ਤੇ ਕੋਈ ਜਰੀਲੀ ਦਵਾਈ ਦੇ ਦਿੱਤੀ ਖਾਣੇ 'ਚ ਮਿਲਾ ਕੇ ਉਹਦੇ ਬਿਆਨਾਂ ਤੇ ਅਸੀਂ ਮਕਦਮਾ ਨੰਬਰ 40 ਉਹ ਮਿਤੀ 8 7 24 ਬੰਦੀਆਂ ਤਰ੍ਹਾਂ ਆਤੇ ਆ ਤਾਂ ਹਿੰਦਰਜ ਕਰ ਲਿਆ ਜਿਹਦੇ ਵਿੱਚ ਇਹਦੀ ਪਤਨੀ ਜਿਹੜੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹਨ ਕਦੇ ਵਿੱਚ ਤੇ ਜਿਹੜਾ ਦੋਸ਼ੀ ਆ ਉਹਨੂੰ ਜਾਦੀ ਗ੍ਰਿਫਤਾਰ ਕਰ ਲਿਆ ਜਾਏਗਾ ਸਰ ਅਸ਼wini ਦੀ ਕੀ ਕੰਡੀਸ਼ਨ ਐ ਅਸ਼wini ਠੀਕ ਆ